ਆ ਪਿਛਲੇ 10-15 ਸਾਲਾਂ ਦੇ ਵਿੱਚ ਇੱਕ ਹਵਾ ਵਗੀ। ਪਹਿਲੀ ਤੇ ਗੱਲ, ਘਰਾਂ ਚੋਂ ਅਖੰਡ ਪਾਠ ਕਰਾਉਣ ਦੀ ਪਰੰਪਰਾ ਦਾ ਅਸੀਂ ਪਾ ਦਿੱਤਾ ਭੋਗ। ਕੋਈ ਅਖੰਡ ਪਾਠ ਨਹੀਂ ਕਰਾਉਂਦਾ, ਉਹਦੀ ਜਗ੍ਹਾ ਲੈ ਲਈ ਆ ਸੁਖਮਨੀ ਸਾਹਿਬ ਨੇ। ਤੇ ਆਟੋਮੈਟਿਕ ਅਸਰ ਇਹ ਹੋਇਆ ਕਿ ਅਖੰਡ ਪਾਠੀ ਬੰਦ ਹੋ ਗਏ ਪੈਦਾ ਹੋਣੇ। ਉਹ ਜਿਹੜੇ ਚਿੱਟੀਆਂ ਦਾੜ੍ਹੀਆਂ ਵਾਲੇ ਬਚੇ, ਉਹੋ ਹੀ ਆ। ਨਵਾਂ ਪੂਰ ਜੇ ਤੁਹਾਡੇ ਪਿੰਡਾਂ 'ਚ ਤਿਆਰ ਹੈਗਾ ਅਖੰਡ ਪਾਠੀਆਂ ਦਾ, ਮੈਨੂੰ ਵਿਖਾ ਦਿਓ। ਹੁਣ ਤੇ ਲੋਕੀ ਅਖੰਡ ਪਾਠੀ ਉਹਨੂੰ ਬਣਾਉਂਦੇ ਜਿਹਦਾ ਕਿਤੇ ਨਾ ਨਾ ਕੰਮ ਚੱਲੇ, ਚੱਲ ਰੋਟੀ ਪਾਣੀ ਸਹੀ, ਡਿਊਟੀ ਲਾ ਲਿਆ ਕਰ ਅਖੰਡ ਪਾਠ 'ਚ ਜਾ ਕੇ। ਕਸੂਰ ਤੁਹਾਡਾ ਵਾ, ਕਿਸੇ ਦਾ ਨਹੀਂ ਹੈਗਾ। ਆ ਗੁਰਦੁਆਰੇ ਤੁਸੀਂ ਕਰੋੜਾਂ ਰੁਪਈਆਂ ਦੇ ਬਣਾਈ ਜਾਓਗੇ ਤੇ ਜੇ ਵਿੱਚ ਟੀਚਰ ਨਾ ਨਾ ਤੁਹਾਡੇ ਕੋਲ ਹੋਇਆ, ਗ੍ਰੰਥੀ ਨਾ ਹੋਇਆ, ਅਖੰਡ ਪਾਠੀ ਨਾ ਹੋਏ, ਫਿਰ ਯੂਪੀ ਬਿਹਾਰ ਚੋਂ ਬੰਦੇ ਤੇ ਨਹੀਂ ਲਿਆਉਣੇ ਤੁਸੀਂ। ਅਸੀਂ ਆਹਨੇ ਸਾਡੇ ਨਿਆਣੇ ਬਾਹਰ ਜਾ ਕੇ ਸੈੱਟ ਹੋਣ, ਅਸੀਂ ਆਹਨੇ ਸਾਡਾ ਨਿਆਣਾ ਐਸਐਸਪੀ ਬਣੇ, ਡੀਐਸਪੀ ਬਣੇ, ਤੇ ਜੇ ਗੁਰੂ ਘਰ ਦੇ ਵਜ਼ੀਰਾਂ ਦੀ, ਗ੍ਰੰਥੀਆਂ ਦੀ ਕਦਰ ਕੀਤੀ ਹੁੰਦੀ ਤੇ ਉਹਨਾਂ ਗਾਂਹ ਆਪਣੇ ਨਿਆਣੇ ਗ੍ਰੰਥੀ ਬਣਾਉਣੇ ਸੀ। ਤੁਹਾਨੂੰ ਅੱਜ ਤੇ ਨਹੀਂ ਮਹਿਸੂਸ ਹੁੰਦਾ, ਆਉਣ ਵਾਲੇ 5-7 ਸਾਲਾਂ 'ਚ ਤੁਸੀਂ ਇਹਦਾ ਨਤੀਜਾ ਆਪ ਵੇਖੋਗੇ, ਕਿੱਡਾ ਭਿਆਨਕ ਤੇ ਕਿੱਡਾ ਭੈੜਾ ਹੋਊਗਾ।